तुम चलो तो हिंदुस्तान चले, तुम चलो तो हिंदुस्तान चले, तुम चलो तो हिंदुस्तान चले।
ਜੈ ਸਿਆ ਰਾਮ, ਜੈ ਸ਼੍ਰੀ ਬਾਲਾਜੀ ਮਹਾਰਾਜ। ਮੈਂ ਰੌਸ਼ਨ ਪ੍ਰਿੰਸ, ਅੱਜ ਬੜੀ ਖੁਸ਼ੀ ਹੋ ਰਹੀ ਹੈ ਅ, ਕਪੂਰਥਲਾ ਦੇ ਵਿੱਚ ਦਿਵਿਆ ਜੋਤੀ ਜਾਗ੍ਰਤੀ ਸੰਸਥਾਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਵਾਸਤੇ, ਅ, ਬਹੁਤ ਅੱਛੀ ਗੱਲ ਹੈ, ਕਿਉਂਕਿ ਯੂਥ ਜਿਹੜਾ ਸਾਡੇ ਦੇਸ਼ ਦਾ ਭਵਿੱਖ ਹੈ, ਫਿਊਚਰ ਹੈ, ਔਰ ਇਹਨਾਂ ਨੇ ਹੀ ਪੂਰੀ ਵਾਗਡੋਰ ਜਿਹੜੀ ਹੈ ਸਾਡੀ ਸਨਾਤਨ ਦੀ ਵੀ ਸਾਂਭਣੀ ਹੈ। ਸੋ ਅ, ਮੈਂ ਅ, ਬਹੁਤ ਖੁਸ਼ਕਿਸਮਤ ਹਾਂ ਕਿ ਇਸ ਅ, ਪਿਆਰੇ ਇਸ ਫੰਕਸ਼ਨ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ। ਅ, ਮੈਨੂੰ ਲਾਈਨਾਂ ਕੁਝ ਯਾਦ ਆ ਰਹੀਆਂ ਨੇ, ਬੜੇ ਚਿਰ ਪਹਿਲਾਂ ਇੱਕ ਗਾਣਾ ਰਿਕਾਰਡ ਕੀਤਾ ਸੀਗਾ ਕਿ ਨਸ਼ਿਆਂ 'ਚ ਡੁੱਬ ਕੇ ਤਬਾਹ ਹੋਈ ਜਾਂਦੇ ਹੋ, ਕਿਹਨਾਂ ਪਿੱਛੇ ਲੱਗ ਗੁੰਮਰਾਹ ਹੋਈ ਜਾਂਦੇ ਹੋ, ਤੌਬਾ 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 ਖਹਿੜੇ ਛਡਵਾ ਲੋ ਏ, ਜਵਾਨੀਆਂ ਬਚਾ ਲੋ ਏ, ਜਵਾਨੀਆਂ ਬਚਾ ਲੋ ਏ, ਜਵਾਨੀਆਂ ਬਚਾ ਲੋ ਏ, ਜਵਾਨੀਆਂ ਬਚਾ ਲੋ ਏ। ਇੱਦਾਂ ਦੇ ਫੰਕਸ਼ਨਸ ਦੀ, ਇੱਦਾਂ ਦੇ ਕਾਰਜਕ੍ਰਮ ਜਿਹੜੇ ਨੇ, ਇਹਨਾਂ ਦੀ ਬਹੁਤ ਲੋੜ ਹੈ ਸਾਡੇ ਸਮਾਜ ਨੂੰ। ਔਰ ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ ਦਿਵਿਆ ਜੋਤੀ ਅ, ਸੰਸਥਾਨ ਨੂੰ, ਜਾਗ੍ਰਤੀ ਸੰਸਥਾਨ ਨੂੰ, ਕਿ ਤੁਸੀਂ ਇਹੋ ਜਿਹੇ ਜਿਹੜੇ ਫੰਕਸ਼ਨ ਕਾਰਜਕ੍ਰਮ ਕਰਦੇ ਰਹੋ ਔਰ ਯੂਥ ਨੂੰ ਜਾਗਰੂਕ ਕਰਦੇ ਰਹੋ। ਬਹੁਤ ਬਹੁਤ ਸ਼ੁਕਰੀਆ, thank you.
Divya Jyoti Jagrati Sansthan के संस्थापक एवं संचालक परम पूज्य गुरुदेव सर्वश्री आशुतोष महाराज जी की असीम अनुकंपा से बोध प्रकल्प के अंतर्गत नशा उन्मूलन प्रोग्राम की एक झलक, ये वाकाथॉन। जी हाँ, इस वाकाथॉन में सैकड़ों युवा कदम से कदम मिलाकर चल रहे हैं।
ਦਿਵਿਆ ਜੋਤੀ ਜਾਗ੍ਰਤੀ ਸੰਸਥਾਨ, ਜਿਸ ਦੇ ਸੰਸਥਾਪਕ ਔਰ ਸੰਚਾਲਕ ਦਿਵਿਆ ਗੁਰੂ ਸ਼੍ਰੀ ਆਸ਼ੂਤੋਸ਼ ਜੀ ਮਹਾਰਾਜ ਹਨ, ਉਹਨਾਂ ਦੇ ਮਾਰਗਦਰਸ਼ਨ ਤੇ ਉਹਨਾਂ ਦੀ ਪ੍ਰੇਰਣਾ ਦੇ ਸਦਕਾ ਅੱਜ ਕਪੂਰਥਲਾ ਸ਼ਹਿਰ ਦੇ ਵਿੱਚ ਬੋਧ ਸਾਡਾ ਜੋ ਸੋਸ਼ਲ ਇਨੀਸ਼ੀਏਟਿਵ ਹੈਗਾ ਡਰੱਗ ਅਬਿਊਜ਼ ਇਰੈਡੀਕੇਸ਼ਨ ਪ੍ਰੋਗਰਾਮ, ਉਸ ਦੇ ਅੰਡਰ ਇੱਕ ਵਾਕਾਥੋਨ, ਇੱਕ ਬਹੁਤ ਵੱਡੀ ਇੱਕ ਪੈਦਲ ਯਾਤਰਾ ਨਿਕਲ ਰਹੀ ਹੈ, ਤਾਂ ਕਿ ਅਸੀਂ ਸਮਾਜ ਦੇ ਲੋਕਾਂ ਨੂੰ ਸੈਂਸਿਟਾਈਜ਼ ਕਰ ਸਕੀਏ, ਉਹਨਾਂ ਨੂੰ ਜਾਗਰੂਕ ਕਰ ਸਕੀਏ। ਅੱਜ ਅਸੀਂ ਆਪਣੇ ਸਮਾਜ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਰਾਸ਼ਟਰ ਨੂੰ ਨਸ਼ੇ ਤੋਂ ਮੁਕਤ ਕਰ ਸਕੀਏ। ਇਸ ਵਿਸ਼ਾਲ ਪਦ ਯਾਤਰਾ ਦਾ ਮੁੱਖ ਮਨੋਰਥ ਇਹੀ ਹੈ। ਔਰ ਵੱਖ-ਵੱਖ ਝਾਂਕੀਆਂ ਦੇ ਦੁਆਰਾ ਜੋ ਆਪ ਦੇਖ ਰਹੇ ਹੋ, ਬਹੁਤ ਲੰਬੀ ਔਰ ਇਹਦੇ ਵਿੱਚ ਲਗਭਗ ਹਜ਼ਾਰਾਂ ਇਹਦੇ ਵਿੱਚ ਸ਼ਰਧਾਲੂ ਜੁੜੇ ਹੋਏ ਹਨ, ਨੌਜਵਾਨ ਵੀਰ ਜੁੜੇ ਹਨ, ਨੌਜਵਾਨ ਬੱਚੀਆਂ ਜੁੜੀਆਂ ਹੋਈਆਂ ਹਨ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਵਿੱਚ ਸਲੋਗਨ ਪਕੜੇ ਹੋਏ ਹਨ ਔਰ ਸਾਊਂਡ ਸਿਸਟਮ ਦੇ ਦੁਆਰਾ ਵੀ ਪੂਰੇ ਇਸ ਵਾਤਾਵਰਣ ਨੂੰ, ਪੂਰੇ ਇਸ ਸਮਾਜ ਨੂੰ, ਪੂਰੇ ਇਸ ਕਪੂਰਥਲਾ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਆਪ ਆਪਣੇ ਪਰਿਵਾਰ ਨੂੰ ਬਚਾਓ, ਆਪਣੇ ਬੱਚਿਆਂ ਨੂੰ ਬਚਾਓ ਔਰ ਇਸ ਨਸ਼ੇ ਤੋਂ ਆਪਣੇ ਆਪ ਨੂੰ ਦੂਰ ਕਰੋ। ਇਹ ਪ੍ਰਣ ਲੈਣ ਦੇ ਲਈ ਅੱਜ ਦੀ ਇਸ ਰੈਲੀ ਨੂੰ ਆਯੋਜਿਤ ਕੀਤਾ ਗਿਆ ਹੈ।
ਮੇਰੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਦੇ ਨਾਲ ਮੈਂ ਦਿਵਿਆ ਜੋਤੀ ਜਾਗਰਣ ਸੰਸਥਾਨ ਦੀ ਸਾਰੀ ਹੀ ਧਾਰਮਿਕ ਆਗੂ ਸਾਹਿਬਾਨ, ਸਵਾਮੀ ਜੀ ਮਹਾਰਾਜ ਔਰ ਉਹਨਾਂ ਦੇ ਯੁਵਾ ਨੇਤਾ ਜਿੰਨੇ ਵੀ ਆ, ਉਹਨਾਂ ਦਾ ਧੰਨਵਾਦ ਕਰ ਸਕਾਂ, ਕਿਉਂਕਿ ਜਿੱਥੇ ਆਸ਼ੂਤੋਸ਼ ਜੀ ਮਹਾਰਾਜ ਵੱਲੋਂ ਪੂਰੀ ਮਨੁੱਖਤਾ ਨੂੰ, ਆਪਣੇ ਸੇਵਕਾਂ ਨੂੰ ਬਹੁਤ ਵੱਡਾ ਸੰਦੇਸ਼ ਦਿੱਤਾ ਗਿਆ ਉਸ ਅਕਾਲ ਪੁਰਖ ਦੇ ਮਹਾਰਾਜ ਦੇ ਨਾਲ ਜੁੜਨ ਵਾਸਤੇ, ਉੱਥੇ ਸਮੇਂ-ਸਮੇਂ ਤੇ ਇਸ ਸੰਸਥਾਨ ਦੇ ਦੁਆਰਾ ਬਹੁਤ ਵੱਡੇ ਉਪਰਾਲੇ ਕੀਤੇ ਜਾਂਦੇ ਨੇ।